ਭਾਜਪਾ ਆਗੂ ਮਨਜਿੰਦਰ ਸਿੰਘ ਸਿਰਸਾ ਇਸ ਵੇਲੇ ਫੋਨ ਲਾਈਨ ਤੇ ਜੁੜੇ ਹੋਏ ਨੇ। ਸਿਰਸਾ ਸਾਹਿਬ, ਦੇਖ ਪਾ ਰਹੇ ਹਾਂ ਟੀਵੀ ਦੇ ਉੱਤੇ, ਫਿਲਹਾਲ ਬੇਲ ਮਿਲ ਚੁੱਕੀ ਹੈ ਉਸ ਮਾਮਲੇ ਨੂੰ ਲੈ ਕੇ ਜਿਹਨੂੰ ਬਾਰ-ਬਾਰ ਸੰਮਨ ਜਾਰੀ ਹੋਏ ਸਨ, ਅੱਜ ਪੇਸ਼ ਹੋਏ, ਪਰ ਅੱਜ ਲੱਗਦਾ ਕਿ ਅਰਵਿੰਦ ਕੇਜਰੀਵਾਲ ਦਾ ਲੱਕੀ ਡੇ ਹੈ।
ਦੇਖੋ, ਜਿਹੜੇ ਲੋਕ ਕਰਪਸ਼ਨ 'ਚ ਇਨਵੋਲਵ ਹੁੰਦੇ ਨੇ, ਪੈਸੇ ਦਾ ਕਰੋੜਾਂ ਰੁਪਏ ਦਾ ਲੈਣ ਦੇਣ ਕਰਦੇ, ਉਹਨਾਂ ਦਾ ਕੋਈ ਦਿਨ ਲੱਕੀ ਨਹੀਂ ਹੁੰਦਾ, ਉਹਨਾਂ ਨੂੰ ਇੱਕ ਇੱਕ ਦਿਨ ਸਾਹ ਹੀ ਮਿਲਦਾ ਹੈ।
ਜੀ।
ਪਹਿਲਾਂ ਸਮਝ ਲਓ ਕਿ ਬੇਲ ਨਹੀਂ ਮਿਲੀ, ਮੈਂ ਤੁਹਾਡੀ ਟੀਵੀ ਦੀ ਜਾਣਕਾਰੀ ਵਾਸਤੇ ਤੁਹਾਨੂੰ ਵੀ ਦੱਸ ਦਵਾਂ।
ਜੀ।
ਜਿਹੜਾ ਉਹਨਾਂ ਨੂੰ ਸੰਮਨ ਕੀਤਾ ਸੀ ਮੈਜਿਸਟ੍ਰੇਟ ਨੇ, ਆਪਣੇ ਕੋਲ ਪੇਸ਼ ਕਰਨ ਹੋਣ ਨੂੰ ਕਿਹਾ ਸੀ, ਉਸ ਮੈਜਿਸਟ੍ਰੇਟ ਨੇ ਆਪਣੇ ਕੋਲ ਪੇਸ਼ ਕਰਕੇ ਨੂੰ ਜੇਲ੍ਹ ਨਹੀਂ ਭੇਜਿਆ, ਉਹਨਾਂ ਨੇ ਆਪਣੀ ਜਿਹੜੇ ਆਪਣੇ ਸੰਮਨ ਦੇ ਅਗੇਂਸਟ ਬੇਲ ਦਿੱਤੀ ਆ।
ਹੂੰ
ਇਹ ਧਿਆਨ ਨਾਲ ਮਾੜਾ ਸਮਝ ਲਿਓ ਜੀ।
ਜੀ।
ਇਹ ਬੇਲ ਕੋਈ ਈਡੀ ਦੇ ਕੇਸ ਅੰਦਰ ਬੇਲ ਨਹੀਂ ਮਿਲੀ ਉਹਨਾਂ ਨੂੰ।
ਜੀ।
ਜਿਹੜੇ ਉਹਨਾਂ ਨੂੰ ਸੰਮਨ ਕਰਕੇ ਸੰਮਨ ਕੀਤਾ ਗਿਆ ਸੀਗਾ, ਉਹ ਸੰਮਨਾਂ ਦੇ ਅਗੇਂਸਟ ਬੇਲ ਮਿਲੀ ਆ। ਸੋ ਇਸ ਕਰਕੇ ਅਰਵਿੰਦ ਕੇਜਰੀਵਾਲ ਜੀ ਦੀਆਂ ਮੁਸ਼ਕਲਾਂ ਨਹੀਂ ਕੋਈ ਘਟੀਆਂ, ਕਿਉਂਕਿ ਮੁਸ਼ਕਲਾਂ ਤਾਂ ਤਾਂ ਹੀ ਘਟਣਗੀਆਂ ਜੇ ਇਮਾਨਦਾਰ ਹੋਣਗੇ। ਜਦੋਂ ਤੁਸੀਂ ਸ਼ਰਾਬ ਘੁਟਾਲਾ ਦਾ ਚਾਰ ਚਾਰ ਸੌ ਕਰੋੜ ਰੁਪਇਆ ਲਓਗੇ, ਸੌ ਸੌ ਕਰੋੜ ਰੁਪਏ ਇੱਕ ਇੱਕ ਪਾਰਟੀ ਤੋਂ ਲਓਗੇ, ਤੇ ਮੁਸ਼ਕਲਾਂ ਤਾਂ ਰੋਜ਼ ਹੀ ਵੱਧਦੀਆਂ ਨੇ।
ਜੀ।
ਹੁਣ ਅਰਵਿੰਦ ਕੇਜਰੀਵਾਲ ਜੀ ਵਾਸਤੇ ਅੱਜ ਮੁਸ਼ਕਲਾਂ ਵਧੀਆਂ ਨੇ, ਘਟੀਆਂ ਨਹੀਂ। ਉਹ ਮੈਂ ਹੁਣ ਤੁਹਾਨੂੰ ਸਮਝਾਉਣਾ ਵਧੀਆਂ ਕਿਵੇਂ ਨੇ।
ਜੀ।
ਸੋ ਅੱਜ ਕੋਰਟ ਦੇ ਸਾਹਮਣੇ ਕੋਰਟ ਨੇ ਕਿਹਾ ਕਿ ਮੈਂ ਤੁਹਾਨੂੰ ਵਾਪਸ ਜਾਣ ਦੀ ਇਜਾਜ਼ਤ ਦਿੰਦੀ ਹਾਂ, ਕਿਸ ਸ਼ਰਤ ਉੱਤੇ ਕਿ ਤੁਸੀਂ ਈਡੀ ਦੇ ਸੰਮਨਾਂ ਤੇ ਪੇਸ਼ ਹੋਗੇ।
ਜੀ।
ਹੁਣ ਅਰਵਿੰਦ ਕੇਜਰੀਵਾਲ ਜੀ ਨੂੰ ਈਡੀ ਦੇ ਸੰਮਣ ਦੇ ਸਾਹਮਣੇ ਪੇਸ਼ ਹੋਣਾ ਪਊਗਾ।
ਜੀ।
ਥੋੜਾ ਜਿਹਾ ਧਿਆਨ ਨਾਲ ਨੋਟਿਸ ਲੈ ਲਿਓ। ਜਿਹੜੀ ਬੇਲ ਹੋਈ ਆ, ਇਹ ਬੇਲ ਈਡੀ ਦੇ ਮੈਜਿਸਟ੍ਰੇਟ, ਮਾਫ ਕਰਨਾ, ਈਡੀ ਦੀ ਕੰਪਲੇਂਟ ਜਿਹੜੀ ਸੀ ਉਹਦੇ ਤੇ ਈਡੀ ਦੇ ਦੇ ਕੰਪਲੇਂਟ ਤੇ ਮੈਜਿਸਟ੍ਰੇਟ ਨੇ ਜਿਹੜੇ ਸੰਮਨ ਕਰਕੇ ਸੰਮਨ ਕੀਤਾ ਸੀਗਾ ਅਰਵਿੰਦ ਕੇਜਰੀਵਾਲ ਜੀ ਨੂੰ, ਉਸ ਕੇਸ ਅੰਦਰ ਅਰਵਿੰਦ ਕੇਜਰੀਵਾਲ ਜੀ ਨੂੰ ਪੰਦਰਾਂ ਹਜ਼ਾਰ ਦੇ ਮੁਚਲਕੇ ਦੇ ਉੱਤੇ ਉਹਨਾਂ ਨੇ ਵਾਪਸ ਜਾਣ ਦੀ ਇਜਾਜ਼ਤ ਦੇ ਦਿੱਤੀ, ਮਾਤਰ ਮੈਜਿਸਟ੍ਰੇਟ ਦੇ ਸੰਮਨਾਂ ਦੇ ਉੱਤੇ।
ਬਿਲਕੁਲ ਬਿਲਕੁਲ। ਜੀ, ਜੀ।
ਸੋ ਈਡੀ ਦੇ ਕੇਸ ਅੰਦਰ ਉਹਨਾਂ ਨੂੰ ਬੇਲ ਨਹੀਂ ਮਿਲੀ। ਇਹ ਮੈਂ ਤੁਹਾਡੀ ਸਿਰਫ ਥੋੜੀ ਜਾਣਕਾਰੀ ਚ ਲਿਆਉਣਾ ਚਾਹੁੰਦਾ, ਜੇ ਕੋਈ ਕਨਫਿਊਜ਼ਨ ਹੋਵੇ।
ਠੀਕ ਹੈ, ਠੀਕ ਹੈ ਸਿਰਸਾ ਸਾਹਿਬ, ਇਹ ਗੱਲ ਕਲੀਅਰ ਤਾਂ ਹੋ ਗਈ, ਠੀਕ ਹੈ। ਪਰ ਦੂਜੇ ਪਾਸੇ ਲਗਾਤਾਰ ਇਲਜ਼ਾਮ ਕਿ ਅੱਜ ਦਾ ਵੈਸੇ ਵੀ ਤੁਹਾਨੂੰ ਪਤਾ ਇੱਕ ਬਹੁਤ ਵੱਡਾ ਦਿਨ ਹੈ ਸਿਆਸਤਦਾਨਾਂ ਦੇ ਲਈ ਵੀ, ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਤਰੀਕਾਂ ਦਾ ਐਲਾਨ ਹੋ ਜਾਣਾ। ਆਮ ਆਦਮੀ ਪਾਰਟੀ ਲਗਾਤਾਰ ਇਹ ਇਲਜ਼ਾਮ ਲਗਾਉਂਦੀ ਰਹੀ ਹੈ ਕਿ ਕੋਈ ਸਾਜ਼ਿਸ਼ ਜਿਹੜੀ ਹੈ ਰਚੀ ਜਾ ਰਹੀ ਹੈ, ਗੈਰ ਕਾਨੂੰਨੀ ਨੇ ਇਸ ਸੰਬੰਧ।
ਤੇ ਫਿਰ ਕੋਰਟ ਨੇ ਕਿਉਂ ਨਹੀਂ ਮੰਨ, ਫਿਰ ਕੋਰਟ ਨੇ ਜ਼ਮਾਨਤ ਕਿਉਂ ਤੇ ਬਾਹਰ ਕਿਉਂ ਆਏ ਅਰਵਿੰਦ ਕੇਜਰੀਵਾਲ? ਕੋਰਟ ਨੂੰ ਕਹਿੰਦੇ ਗੈਰ ਜ਼ਰੂਰ ਗੈਰ ਕਾਨੂੰਨੀ ਨੇ। ਕੋਰਟ ਨੇ ਸਮਝਾਤਾ ਨਾ ਕਾਨੂੰਨ ਕੀ ਹੁੰਦਾ। ਕੱਲ ਡਿਸਟ੍ਰਿਕਟ ਜੱਜ ਨੇ ਰਿਜੈਕਟ ਕੀਤੇ ਸੀ, ਡਿਸਟ੍ਰਿਕਟ ਸੈਸ਼ਨ ਕੋਰਟ ਨੇ ਰਿਜੈਕਟ ਕੀਤੇ ਸੀ ਸੰਮਨ।
ਜੀ।
ਦੇਖੋ, ਅਰਵਿੰਦ ਕੇਜਰੀਵਾਲ ਜੀ ਦੇ ਸਵਾਲਾਂ ਦਾ ਜਵਾਬ ਸਾਨੂੰ ਦੇਣ ਦੀ ਲੋੜ ਹੀ ਨਹੀਂ ਪੈਂਦੀ, ਉਹਨਾਂ ਦੀ ਖੁਦ ਦੇ ਕਿਰਦਾਰ 'ਚ ਉਹਨਾਂ ਦੇ ਸਵਾਲਾਂ ਦਾ ਜਵਾਬ ਮਿਲ ਜਾਂਦਾ ਹੈ।
ਜੀ।
ਜੇ ਗੈਰ ਕਾਨੂੰਨੀ ਸੰਮਨ ਸੀ ਤੇ ਪੰਦਰਾਂ ਹਜ਼ਾਰ ਦੇ ਮੁਚਲਕੇ ਤੇ ਅਰਵਿੰਦ ਕੇਜਰੀਵਾਲ ਜੀ ਨੇ ਜ਼ਮਾਨਤ ਕਿਉਂ ਲਈ? ਸਵਾਲ ਸਾਹਮਣੇ ਆ ਔਰ ਸਵਾਲ ਦਾ ਜਵਾਬ ਵੀ ਸਾਹਮਣੇ ਆ।
ਜੀ।
ਸੋ ਸਾਨੂੰ ਤੇ ਸਵਾਲ ਪੁੱਛਣ ਦੀ ਹੁਣ ਲੋੜ ਹੀ ਨਹੀਂ ਰਹੇਗੀ। ਅੱਜ ਅਰਵਿੰਦ ਕੇਜਰੀਵਾਲ ਜੀ ਨੇ ਖੁਦ ਮੰਨ ਲਿਆ ਕਿ ਉਹ ਇੱਕ ਕਰਪਸ਼ਨ ਦੇ ਅੰਦਰ ਲਿਪਤ ਸੀਐਮ ਨੇ ਪੰਦਰਾਂ ਹਜ਼ਾਰ ਦੀ ਜ਼ਮਾਨਤ ਉੱਤੇ ਸ਼ਰਾਬ ਘੋਟਾਲੇ ਤੇ ਬਾਹਰ ਆਏ ਨੇ। ਹੁਣ ਤੁਸੀਂ ਮੈਨੂੰ ਸਵਾਲ ਕੀ ਪੁੱਛੋਗੇ? ਪੁੱਛੋ ਤੇ ਅਰਵਿੰਦ ਕੇਜਰੀਵਾਲ ਜੀ ਨੂੰ ਪੁੱਛੋ ਜਾਂ ਆਮ ਆਦਮੀ ਪਾਰਟੀ ਲੋਕਾਂ ਨੂੰ ਪੁੱਛੋ। ਹਾਂ, ਇਹ ਉਹਨਾਂ ਦਾ ਬੇਈਮਾਨੀ ਔਰ ਫਰਾਡ ਕਰਨ ਦਾ ਤਰੀਕਾ ਹੈ। ਅਗਰ ਤੁਹਾਡੇ ਧਿਆਨ 'ਚ ਮੈਂ ਲੈ ਕੇ ਆਵਾਂ, ਜਦੋਂ ਪੰਜਾਬ ਦੀ ਇਲੈਕਸ਼ਨ ਚੱਲਦੀ ਪਈ ਸੀ, ਅਰਵਿੰਦ ਕੇਜਰੀਵਾਲ ਜੀ ਕਹਿ ਰਹੇ ਸੀ ਪੰਜਾਬ ਦੀ ਇਲੈਕਸ਼ਨ ਆ, ਇਸ ਕਰਕੇ ਉਹਨੂੰ ਸ਼ਰਾਬ ਘੁਟਾਲੇ 'ਚ ਬੁਲਾ ਰਹੇ ਨੇ।
ਜੀ,
ਢਾਈ ਸਾਲ ਹੋ ਗਏ, ਅਜੇ ਤੱਕ ਕੋਰਟ ਦੇ ਸਾਹਮਣੇ, ਈਡੀ ਦੇ ਸਾਹਮਣੇ ਪੇਸ਼ ਨਹੀਂ ਹੋ ਰਹੇ ਹੁਣ ਉਦੋਂ ਵੀ ਇਲੈਕਸ਼ਨ ਸੀ, ਫਿਰ ਗੋਆ ਦੀ ਇਲੈਕਸ਼ਨ ਆ ਗਈ ਸੀ, ਜੇ ਤੁਹਾਡੇ ਧਿਆਨ 'ਚ ਹੋਵੇ ਗੱਲ ਤੇ।
ਜੀ। ਬਿਲਕੁਲ।
ਫਿਰ ਕਹਿ ਰਹੇ ਸੀ ਮੇਰਾ ਹੁਣ ਹਾਊਸ ਆ ਗਿਆ, ਮੇਰੇ ਬਜਟ ਸੈਸ਼ਨ ਆ ਤਾਂ ਮੈਨੂੰ ਬੁਲਾ ਰਹੇ ਨੇ। ਹੁਣ ਕਹਿ ਰਹੇ ਆ ਲੋਕ ਸਭਾ ਇਲੈਕਸ਼ਨ ਆ ਤਾਂ ਮੈਨੂੰ ਬੁਲਾ ਰਹੇ ਨੇ। ਲੋਕ ਸਭਾ ਤੋਂ ਬਾਅਦ ਕਹਿਣਗੇ ਦਿੱਲੀ ਦੀ ਇਲੈਕਸ਼ਨ ਆ ਤਾਂ ਮੈਨੂੰ ਬੁਲਾ ਰਹੇ ਨੇ। ਤੇ ਬਈ ਤੁਸੀਂ ਚਲੇ ਹੀ ਜਾਓ, ਤੁਹਾਨੂੰ ਬੁਲਾਏਗਾ ਹੀ ਕੋਈ ਨਹੀਂ। ਜੋ ਤੁਸੀਂ ਗਲਤ ਕੀਤਾ ਕਿਉਂ ਨਹੀਂ, ਡਰਦੇ ਕਿਉਂ ਪਏ ਜੇ? ਔਰ ਡਰਦੇ ਪਏ ਜੇ, ਜ਼ਮਾਨਤ ਦੇ ਕੇ ਬਾਹਰ ਕਿਉਂ ਆਏ ਜੇ? ਕੋਈ ਦੱਸੋ, ਲੋਕਾਂ ਨੂੰ ਜਵਾਬ ਦਿਓ, ਕਿਉਂ ਜ਼ਮਾਨਤ ਲਈ ਤੁਸੀਂ?
ਸਿਰਸਾ ਸਾਹਿਬ, ਸਿਰਸਾ ਸਾਹਿਬ, ਰੋਕਣਾ ਚਾਹਾਂਗੇ। ਨਿਤਿਕਾ ਮਹੇਸ਼ਵਰੀ ਐਸੋਸੀਏਟ ਐਡੀਟਰ ਸਾਡੇ ਨਾਲ ਜੁੜੇ ਹੋਏ ਨੇ, ਉਹ ਵੀ ਤੁਹਾਡੇ ਤੋਂ ਕੁਝ ਸਵਾਲ ਕਰਨਾ ਚਾਹੁੰਦੇ ਨੇ, ਗੱਲਬਾਤ ਕਰਨਾ ਚਾਹੁੰਦੇ ਨੇ। ਹਾਂਜੀ ਨਿਤਿਕਾ, ਮਨਜਿੰਦਰ ਸਿੰਘ ਸਿਰਸਾ ਬੀਜੇਪੀ ਸੀਨੀਅਰ ਆਗੂ ਸਾਡੇ ਨਾਲ ਜੁੜੇ ਹੋਏ ਨੇ, ਤੁਸੀਂ ਸਵਾਲ ਕਰ ਸਕਦੇ ਹੋ।
ਸਿਰਸਾ ਸਾਹਿਬ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਲੱਗ ਰਿਹਾ ਹੈ ਕਿ ਸ਼ਾਇਦ ਈਡੀ ਦੇ ਅੱਗੇ ਪੇਸ਼ੀ ਤੋਂ ਵੀ ਛੂਟ ਜਿਹੜੀ ਹੈ ਉਹ ਅਰਵਿੰਦ ਕੇਜਰੀਵਾਲ ਨੂੰ ਮਿਲ ਗਈ, ਪਰ ਅਜਿਹਾ ਨਹੀਂ ਹੋਇਆ। ਸਿਰਫ ਉਹਨਾਂ ਨੂੰ ਜਿਹੜੀ ਕੋਰਟ 'ਚ ਪੇਸ਼ ਹੋਣ ਲਈ ਕਿਹਾ ਗਿਆ ਸੀਗਾ, ਉਸ 'ਚ ਉਹਨਾਂ ਨੂੰ ਜ਼ਮਾਨਤ ਜਿਹੜੀ ਹੈ ਮਿਲੀ ਹੈ, ਯਾਨੀ ਕਿ ਈਡੀ ਦੇ ਸਾਹਮਣੇ ਤਾਂ ਪੇਸ਼ ਹੋਣਾ ਪਏਗਾ ਨਾ ਉਹਨਾਂ ਨੂੰ।
ਬਿਲਕੁਲ ਜੀ, ਈਡੀ ਦੇ ਸਾਹਮਣੇ ਪੇਸ਼ ਹੋਣਾ ਪਊਗਾ। ਜਿਹੜੇ ਈਡੀ ਸਾਹਮਣੇ ਨਹੀਂ ਪੇਸ਼ ਹੋ ਰਹੇ ਸੀ, ਉਹਦੇ ਨਾਲ ਇਲੀਗਲ ਵਾਇਲੇਸ਼ਨ ਕਰਦੇ ਪਏ ਸੀ, ਉਹਦੇ ਚਲਦੇ ਕੋਰਟ ਨੇ ਉਹਨਾਂ ਨੂੰ ਸੰਮਣ ਕੀਤਾ ਸੀ। ਜਿਹੜੇ ਕੋਰਟ ਦੇ ਸੰਮਨ ਦੇ ਉਹ ਕੋਰਟ ਦੇ ਅੱਗੇ ਪੇਸ਼ ਨਹੀਂ ਹੋਏ, ਫਿਰ ਕੋਰਟ ਨੂੰ ਉਹਨਾਂ ਦੇ ਖਿਲਾਫ ਸੰਮਨ ਕੱਢਣੇ ਪਏ। ਜਿਹੜੇ ਸੰਮਨ ਕੱਢਣੇ ਪਏ, ਹੁਣ ਕੋਰਟ ਉਹਨਾਂ ਦੀ ਸੁਣਵਾਈ ਕਰਦੀ ਪਈ ਆ। ਉਹ ਸੰਮਨਾਂ ਨੂੰ ਕੋਰਟ ਨੇ ਨਿਰਸਤ ਕਰ ਦਿੱਤਾ ਹੈ। ਉਹ ਸੰਮਨਾਂ ਨੂੰ ਖਤਮ ਕਰਦੇ ਹੋਏ ਅਰਵਿੰਦ ਕੇਜਰੀਵਾਲ ਜੀ ਨੂੰ ਪੰਦਰਾਂ ਹਜ਼ਾਰ ਦੇ ਮੁਚਲਕੇ ਦੀ ਜ਼ਮਾਨਤ ਉੱਤੇ ਉਹਨਾਂ ਨੂੰ ਕੋਰਟ ਚੋਂ ਬਾਹਰ ਜਾਣ ਦੀ ਇਜਾਜ਼ਤ ਦੇ ਦਿੱਤੀ ਵੀ ਤੁਹਾਨੂੰ ਅਸੀਂ ਮੈਂ ਜੇਲ੍ਹ ਨਹੀਂ ਭੇਜਦੀ, ਤੁਸੀਂ ਆਪਣੇ ਘਰ ਜਾਓ ਕਿਉਂਕਿ ਤੁਸੀਂ ਅੱਜ ਪੇਸ਼ ਹੋ ਗਏ ਜੀ। ਸਿਰਫ ਇੰਨੀ ਹੀ ਰਿਲੀਫ ਆ ਕਿ ਮੈਜਿਸਟ੍ਰੇਟ ਦੇ ਸੰਮਨਾਂ ਦੇ ਉੱਤੇ ਬੇਲ ਮਿਲੀ ਆ। ਜਿੱਥੋਂ ਤੱਕ ਈਡੀ ਦਾ ਕੇਸ ਆ, ਉਸ ਕੇਸ ਦਾ ਇਤਨਾ ਕੋਈ ਮਤਲਬ ਨਹੀਂ, ਉਹਦੇ ਅੰਦਰ ਤੇ ਉਹਨਾਂ ਨੂੰ ਪੇਸ਼ ਹੋਣਾ ਵੀ ਪਊਗਾ ਤੇ ਜੇ ਉਹਨਾਂ ਨੇ ਗਲਤ ਕੰਮ ਕੀਤਾ ਹੋਊਗਾ ਤਾਂ ਉਹਨਾਂ ਨੂੰ ਅਰੈਸਟ ਵੀ ਹੋਣਗੇ।
ਸਿਰਸਾ ਜੀ, ਤੁਸੀਂ ਸੀਗੇ ਜਿਨ੍ਹਾਂ ਨੇ ਈਡੀ ਨੂੰ ਵੀ ਅਪਰੋਚ ਕੀਤਾ, ਸੀਬੀਆਈ ਨੂੰ ਵੀ ਅਪਰੋਚ ਕੀਤਾ ਇਸ ਮਾਮਲੇ ਦੇ ਵਿੱਚ। ਹੁਣ ਕੇ ਕਵਿਤਾ ਜਿਹੜੇ ਨੇ, ਸਾਬਕਾ ਸੀਐਮ ਦੇ ਜਿਹੜੀ ਬੇਟੀ ਨੇ ਕੇ ਕਵਿਤਾ, ਉਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਈਡੀ ਇਸੀ ਮਾਮਲੇ ਦੇ ਵਿੱਚ ਉਹਨਾਂ ਨੂੰ ਵੀ ਦਿੱਲੀ ਲੈ ਕੇ ਆਈ ਹੈ। ਉਹਨਾਂ ਦੇ ਤਾਰ ਇਸ ਮਾਮਲੇ ਦੇ ਵਿੱਚ ਕਿਵੇਂ ਜੁੜ ਰਹੇ ਨੇ?
ਅੱਛਾ, ਅਗਰ ਤੁਹਾਨੂੰ ਯਾਦ ਹੋਵੇ, ਇਹ ਸਾਰਾ ਕੇਸ ਮੇਰਾ ਖੁਦ ਦਾ ਹੈ। ਮੈਂ ਸਾਰੇ ਸਾਰੇ ਕੇਸ ਦੀ ਕੰਪਲੇਂਟ ਮੇਰੀ ਆ, ਤੱਥ ਮੈਂ ਪੇਸ਼ ਕੀਤੇ ਸੀ। ਜਦੋਂ ਮੈਂ ਕੇ ਕਵਿਤਾ ਜੀ ਦਾ ਨਾਮ ਲੈ ਕੇ ਸਾਰੇ ਡਾਕੂਮੈਂਟ ਪੇਸ਼ ਕੀਤੇ ਸੀ ਤੇ ਕਵਿਤਾ ਜੀ ਨੇ ਮੇਰੇ ਖਿਲਾਫ ਹੈਦਰਾਬਾਦ 'ਚ ਮਾਨਹਾਨੀ ਦਾ ਕੇਸ ਪਾ ਦਿੱਤਾ ਸੀਗਾ। ਮੈਂ ਤੁਹਾਡੀ ਜਾਣਕਾਰੀ ਦਿਵਾਉਣਾ ਚਾਹੁੰਦਾ, ਹੈਦਰਾਬਾਦ 'ਚ ਕਵਿਤਾ ਜੀ ਨੇ ਮੇਰੇ ਖਿਲਾਫ ਮਾਨਹਾਨੀ ਦਾ ਕੇਸ ਪਾ ਕੇ ਮੈਨੂੰ ਸੰਮਨ ਕਢਾਏ ਸੀ।
ਹਾਂਜੀ।
ਕਵਿਤਾ ਜੀ ਦਾ ਕੀ ਰੋਲ ਸੀ ਕਿ ਕਵਿਤਾ ਜੀ ਨੇ ਜਿਹੜਾ ਇੱਕ ਅਰਵਿੰਦ ਕੇਜਰੀਵਾਲ ਜੀ ਦਾ ਰਾਈਟ ਹੈਂਡ ਮੈਨ ਸੀਗਾ ਨਾਇਰ, ਉਹ ਉੱਥੋਂ ਦਾ ਹੈਦਰਾਬਾਦ ਦਾ ਸੀਗਾ। ਉਹਨੇ ਅਪਰੋਚ ਕੀਤਾ ਉੱਥੋਂ ਦੀ ਸਰਕਾਰ ਦੇ ਔਰ ਪੈਸੇ ਵਾਲੇ ਲੋਕਾਂ ਨੂੰ ਕਵਿਤਾ ਜੀ ਦੇ ਮਾਧਿਅਮ ਤੋਂ। ਕਵਿਤਾ ਜੀ ਨੇ ਉਹ ਲੋਕ ਦਿੱਤੇ ਕਿ ਅਸੀਂ ਤੁਹਾਨੂੰ ਦੇ ਦਿੰਦੇ ਹਾਂ ਲੋਕ ਇੱਥੋਂ ਸਾਊਥ ਤੇ। ਉਹਦੇ ਚੱਲਦੇ ਕਵਿਤਾ ਜੀ ਨੇ ਅਰਵਿੰਦ ਕੇਜਰੀਵਾਲ ਜੀ ਨਾਲ ਬੈਠ ਕੇ ਪਾਲਿਸੀ ਜਦੋਂ ਡਰਾਫਟ ਹੋ ਗਈ, ਉਹ ਪਾਲਿਸੀ ਸਾਊਥ ਦੇ ਲੋਕਾਂ ਨੂੰ, ਸਭ ਤੋਂ ਪਹਿਲਾਂ ਸਾਊਥ ਦੇ ਲੋਕਾਂ ਨੂੰ ਅਨਡਰਾਫਟ ਪਾਲਿਸੀ ਦਿੱਤੀ ਗਈ, ਜਿਹੜੀ ਹੋਟਲ ਤਾਜ ਪੈਲੇਸ ਦਿੱਲੀ ਦੇ ਅੰਦਰ, ਸੌਰੀ ਓਬਰਾਏ ਦਿੱਲੀ ਦੇ ਅੰਦਰ ਹੈਂਡਓਵਰ ਕੀਤੀ ਗਈ ਔਰ ਬਕਾਇਦਾ ਉਹਨਾਂ ਨੇ ਇਹਦੇ ਪ੍ਰਿੰਟ ਆਊਟ ਜਿਹੜਾ ਕੱਢਿਆ ਸੀ ਹੋਟਲ ਦੇ ਕੰਪਿਊਟਰ ਤੋਂ ਕੱਢਿਆ ਸੀ। ਕੇ ਕਵਿਤਾ ਨੇ ਉਹ ਲੋਕ ਸਾਊਥ ਤੋਂ ਲੈ ਕੇ ਆਂਦੇ, ਤੁਸੀਂ ਸੁਣ ਕੇ ਹੈਰਾਨ ਹੋਗੇ, ਇੰਡੋ ਸਪਿਰਿਟ ਜਿਹੜੀ ਕਿ ਦਿੱਲੀ ਦੇ ਅੰਦਰ ਪਿਛਲੇ ਪੰਦਰਾਂ ਸਾਲ ਤੋਂ ਸ਼ਰਾਬ ਦਾ ਕੰਮ ਕਰ ਰਹੀ ਸੀਗੀ, ਇੱਕ ਕੰਪਨੀ ਸੀ, ਕੇ ਕਵਿਤਾ ਨੇ ਉਸ ਕੰਪਨੀ ਨੂੰ ਕਿਹਾ ਕਿ ਅਸੀਂ ਤੁਹਾਨੂੰ ਕੰਮ ਤਾਂ ਲੈਣ ਦਿਆਂਗੇ ਜੇ ਦੋ ਤਿਹਾਈ ਹਿੱਸੇ ਦੇ ਹਿੱਸੇਦਾਰ ਤੁਸੀਂ ਸਾਨੂੰ ਬਣਾਓਗੇ। ਇੱਕ ਚੱਲਦੀ ਕੰਪਨੀ ਚੋਂ ਦੋ ਤਿਹਾਈ ਹਿੱਸਾ, ਟੂ ਥਰਡ ਦੀ ਪਾਰਟਨਰ ਕਵਿਤਾ ਦਾ ਚਾਰਟਰਡ ਅਕਾਊਂਟੈਂਟ ਤੇ ਕਵਿਤਾ ਦੇ ਲੋਕ ਬਣ ਗਏ ਔਰ ਟੂ ਥਰਡ ਦੇ ਪੈਸੇ ਉਹ ਪ੍ਰੋਫਿਟ ਚੋਂ ਲੈਣ ਲੱਗ ਪਏ, ਜਿਹੜਾ ਕਿ ਛੇ ਪਰਸੈਂਟ ਅੰਡਰ ਟੇਬਲ ਦਿੰਦੇ ਸੀ, ਛੇ ਪਰਸੈਂਟ ਉਹ ਆਪ ਲੈਂਦੇ ਸੀ। ਸੋ ਇਹ ਸਾਰਾ ਪੈਸਾ ਜਿਹੜਾ ਸੀ ਕਵਿਤਾ ਜੀ ਦਾ ਚਾਰਟਰਡ ਅਕਾਊਂਟੈਂਟ ਜਿਹੜਾ ਸੀਗਾ, ਜਿਹੜਾ ਉਹਨਾਂ ਦਾ ਪੀਏ ਆ, ਇਹ ਦੋ ਲੋਕਾਂ ਨੇ ਮਿਲ ਕੇ ਜਿਹੜਾ ਇਸ ਨੂੰ ਸਾਰੇ ਨੂੰ ਸਿੰਫਨ ਕੀਤਾ। ਇਸ ਕਰਕੇ ਕਵਿਤਾ ਜੀ ਦੇ ਵਿੱਚ ਇਨਵੋਲਵਮੈਂਟ ਹੋਈ ਸੀ। ਪੰਜਾਬ ਦਾ ਇੱਕ ਹੋਰ ਬਹੁਤ ਸ਼ਰਾਬ ਕਾਰੋਬਾਰੀ ਪਰਿਵਾਰ ਜਿਹੜਾ ਏ, ਜਦੋਂ ਉਹਦੀ ਫੈਕਟਰੀ ਸੀਲ ਹੋਈ, ਜਿਹਦਾ ਕਿ ਪਰਿਵਾਰ ਦਿੱਲੀ ਦੇ ਧਾਰਮਿਕ ਸਿਆਸਤ ਅੰਦਰ ਵੀ ਜਿਹੜਾ ਪੈਰ ਰੱਖਦੇ ਨੇ, ਅੱਜ ਕੱਲ੍ਹ ਨਿਕਾਰੇ ਹੋਏ ਨੇ, ਉਹ ਗੱਲ ਵੱਖਰੀ ਆ, ਉਹਨਾਂ ਦੇ ਪਰਿਵਾਰ ਨੇ ਵੀ ਕਵਿਤਾ ਜੀ ਨੂੰ ਪੈਸੇ ਦਿੱਤੇ ਸੀ ਆਪਣੀ ਪੰਜਾਬ ਦੀ ਫੈਕਟਰੀ ਦੀ ਸੀਲ ਖੁਲਵਾਉਣ ਵਾਸਤੇ। ਇਹ ਸਾਰੇ ਤੱਥ ਜਿਹੜੇ ਸੀਗੇ ਮੈਂ ਆਲਰੇਡੀ ਆਪਣੀ ਪ੍ਰੈਸ ਕਾਨਫਰੰਸ ਜਨਤਕ ਕਰ ਚੁੱਕਿਆ ਹਾਂ। ਇਹ ਸਾਰੀਆਂ ਚੀਜ਼ਾਂ ਤੇ ਚੱਲਦੇ ਹੀ ਕਵਿਤਾ ਜੀ ਨੂੰ ਹੁਣ ਅਰੈਸਟ ਹੋਣਾ ਪਿਆ।
ਅੱਛਾ ਮਨਜਿੰਦਰ ਜੀ, ਅਸੀਂ ਦੇਖਿਆ ਨਾ ਕਿ ਬਹੁਤ ਸਾਰੇ ਜਿਹੜੇ ਦਿੱਲੀ ਦੇ ਲੀਡਰਸ ਨੇ ਉਹਨਾਂ ਨੂੰ ਤਾਂ ਈਡੀ ਨੇ ਜੇਲ੍ਹ ਦੇ ਵਿੱਚ ਭੇਜ ਦਿੱਤਾ, ਪਰ ਪੰਜਾਬ ਦੇ ਵਿੱਚ ਵੀ ਕਿਹਾ ਜਾਂਦਾ ਹੈ ਕਿ ਜਿਹੜੀ ਪੰਜਾਬ ਦੀ ਐਕਸਾਈਜ਼ ਪਾਲਿਸੀ ਉਹ ਦਿੱਲੀ ਦੀ ਤਰਜ਼ ਤੇ ਬਣੀ ਹੈ, ਤਾਂ ਕੀ ਈਡੀ ਹੁਣ ਪੰਜਾਬ ਵੀ ਪਹੁੰਚੇਗੀ? ਕਿਉਂਕਿ ਕਈ ਆਫੀਸਰਸ ਤੋਂ ਪੁੱਛਗਿੱਛ ਜਿਹੜੀ ਉਹ ਆਲਰੇਡੀ ਕੀਤੀ ਜਾ ਚੁੱਕੀ ਹੈ।
ਨਹੀਂ ਪਹੁੰਚੇਗੀ ਨਹੀਂ, ਨਹੀਂ ਪਹੁੰਚੇਗੀ ਨਹੀਂ। ਆਲਰੇਡੀ ਮੈਂ ਪੰਜਾਬ ਦੀ ਸਾਰੀ ਕੰਪਲੇਂਟ, ਡੇਟ, ਟਾਈਮ, ਵੈਨਿਊ, ਦਿੱਲੀ 'ਚ ਕਿਹੜਾ ਕਿਹੜਾ ਮੰਤਰੀ, ਕਿਹੜਾ ਕਿਹੜਾ ਸੈਕਟਰੀ ਗਵਰਨਮੈਂਟ ਆਫ ਪੰਜਾਬ ਦਾ ਦਿੱਲੀ 'ਚ ਕਿਹੜੇ ਕਿਹੜੇ ਥਾਂ ਤੇ ਆ ਕੇ ਮਨੀਸ਼ ਸਿਸੋਦੀਆ ਜੀ ਘਰ ਮੀਟਿੰਗਾਂ ਹੋਈਆਂ, ਕੌਣ ਕੌਣ ਮੀਟਿੰਗਾਂ ਦਾ ਹਿੱਸਾ ਸੀ, ਇੱਕ ਗੱਲ।
ਜੀ
ਕਿਹੜੀ ਕਿਹੜੀ ਕੰਪਨੀ ਨੇ ਸ਼ਰਾਬ ਦਾ ਕੰਮ ਲਿਆ, ਕਿਹੜੀ ਕਿਹੜੀ ਕੰਪਨੀ ਨੂੰ ਸ਼ਰਾਬ ਦੇ ਕੰਮ ਵਾਸਤੇ ਪੈਸੇ ਪਹਿਲਾਂ ਐਡਵਾਂਸ ਦਿੱਤੇ, ਕਿਸ ਤਰ੍ਹਾਂ ਬਲਕ ਦੇ ਹੋਲਸੇਲਰ ਬਣਾਏ ਗਏ, ਜਿਹਨੂੰ ਇੱਕ ਇੱਕ ਬੰਦੇ ਨੂੰ ਸਾਰੀ ਸਾਰੀ ਕੰਪਨੀ ਦਾ ਕੰਮ ਦੇ ਦਿੱਤਾ ਗਿਆ, ਜਿਹੜਾ ਪੰਜਾਬ ਦੀ ਹਿਸਟਰੀ 'ਚ ਕਦੀ ਨਹੀਂ ਹੋਇਆ ਸੀਗਾ। ਔਰ ਇਸੇ ਤਰ੍ਹਾਂ ਪੰਜਾਬ ਅੰਦਰ ਵੀ ਇਹਨਾਂ ਨੇ ਪਹਿਲਾਂ ਬਾਰਾਂ ਪਰਸੈਂਟ ਕਮਿਸ਼ਨ ਰੱਖੀ ਸੀ। ਸੇਮ ਡੇ ਮੇਰੀ ਜਦੋਂ ਪ੍ਰੈਸ ਕਾਨਫਰੰਸ ਸੀਗੀ ਤੇ ਇਹਨਾਂ ਨੇ ਪਾਲਿਸੀ ਪਾਸ ਕੀਤੀ, ਲੇਕਿਨ ਫਿਰ ਉਹ 'ਚ ਇਹਨਾਂ ਨੇ ਕਮਿਸ਼ਨ ਦਸ ਪਰਸੈਂਟ ਤੋਂ ਘਟਾ ਦਿੱਤੀ, ਦਸ ਪਰਸੈਂਟ ਕਰ ਦਿੱਤੀ। ਸੇਮ ਕੰਮ ਪੰਜਾਬ 'ਚ ਚੱਲਦਾ ਪਿਆ ਹੈ। ਅੰਡਰ ਹੈਂਡ ਪੈਸੇ ਲਏ ਗਏ ਨੇ, ਪੈਸੇ ਦਾ ਲੈਣ ਦੇਣ ਚੰਡੀਗੜ੍ਹ 'ਚ ਕੀਤਾ ਗਿਆ ਹੈ। ਜਿਨ੍ਹਾਂ ਲੋਕਾਂ ਨੇ ਪੈਸੇ ਦਾ ਲੈਣ ਦੇਣ ਚੰਡੀਗੜ੍ਹ 'ਚ ਕੀਤਾ ਹੈ, ਉਹ ਸਾਰੇ ਦੇ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਈਡੀ ਔਰ ਸੀਬੀਆਈ ਦੀ ਜਾਣਕਾਰੀ 'ਚ ਇਸ ਵੇਲੇ। ਇਹ ਕੇਸ ਦੀ ਸ਼ੁਰੂਆਤ ਚੱਲਦੀ ਪਈ ਹੈ। ਪੰਜਾਬ ਦੀ ਪਾਲ ਦਿੱਲੀ ਦੀ ਪਾਲਿਸੀ ਵਾਲੇ ਲਈ ਬਚੇ ਬਚਣਾ ਪੰਜਾਬ ਦੀ
ਸਿਰਸਾ ਜੀ, ਤੁਸੀਂ ਦਸ ਪਰਸੈਂਟ ਕਹਿ ਰਹੇ ਹੋ, ਪਰ ਜੋ ਈਡੀ ਨੇ ਜਾਣਕਾਰੀ, ਜੋ ਈਡੀ ਦੇ ਸੋਰਸਸ ਦੱਸ ਰਹੇ ਨੇ, ਉਹ ਕਹਿ ਰਹੇ ਨੇ ਕਿ ਬਾਰਾਂ ਪਰਸੈਂਟ ਜਿਹੜਾ ਉਹ ਮਾਰਜਨ ਰੱਖਿਆ ਜਾਂਦਾ ਸੀ, ਛੇ ਪਰਸੈਂਟ ਜਿਹੜਾ ਕਿਕਬੈਕ ਲਿਆ ਜਾਂਦਾ ਸੀ। ਕਿਕਬੈਕ ਦਾ ਪੂਰਾ ਮਾਮਲਾ ਹੈ।
ਜੀ ਬਿਲਕੁਲ ਇਹੀ ਆ। ਤੁਸੀਂ ਦੇਖੋ ਦੇਸ਼ ਅੰਦਰ ਕੱਲੀ ਇਹ ਦਿੱਲੀ ਦੀ ਪਾਲਿਸੀ ਆ ਜਾਂ ਕੱਲਾ ਦਿੱਲੀ ਦਾ ਇੱਕ ਬਿਜ਼ਨਸ ਮਾਡਲ ਆ, ਕਿਸੇ ਵੀ ਫੀਲਡ ਅੰਦਰ ਜਿੱਥੇ ਪ੍ਰਾਈਵੇਟ ਆਦਮੀ ਜਿਹੜਾ ਕਿ ਕੇਵਲ ਵਿੱਚ ਬ੍ਰੋਕਰ ਆ, ਉਹਦਾ ਬਹੁਤ ਵੱਡਾ ਰੋਲ ਨਹੀਂ ਹੈਗਾ, ਨਾ ਉਹਦੀ ਫੈਕਟਰੀ ਆ, ਨਾ ਉਹਨੇ ਰਿਟੇਲ ਦੇ ਕੰਮ 'ਚ ਪੈਸੇ ਇਨਵੈਸਟ ਕਰਨੇ ਆ। ਉਹਦਾ ਕੀ ਕੰਮ ਆ? ਹੋਲਸੇਲਰ ਤੋਂ ਚੁੱਕਣਾ ਤੇ ਰਿਟੇਲਰ ਨੂੰ ਦੇਣਾ, ਹੋਲਸੇਲਰ ਤੋਂ ਉਧਾਰ ਲੈਣਾ, ਰਿਟੇਲਰ ਨੂੰ ਨਗਦ ਵੇਚਣਾ, ਇਹ ਕੰਮ ਆ ਉਹਦਾ। ਉਹਦੇ ਵਿੱਚ ਵੀ ਉਹਨੂੰ ਬਾਰਾਂ ਪਰਸੈਂਟ ਮਾਰਜਨ ਦਿੱਤਾ ਜਾਂਦਾ, ਬਾਰਾਂ ਪਰਸੈਂਟ ਮਾਰਜਨ।
ਸੋਚ ਕੇ ਦੇਖੋ, ਅਗਰ ਪੰਜਾਬ 'ਚ ਛੇ ਹਜ਼ਾਰ ਕਰੋੜ ਦੀ ਸ਼ਰਾਬ ਵਿਕੇਗੀ, ਜਿਹਦੀ ਕਿ ਮੈਂ ਮੰਨ ਕੇ ਚੱਲਦਾ ਦਸ ਹਜ਼ਾਰ ਕਰੋੜ ਦੇ ਆਸ-ਪਾਸ ਵਿਕੇਗੀ, ਪਰ ਮਨ ਐਵਰੇਜ ਮੈਂ ਕਹਿ ਰਿਹਾ ਕਿ ਛੇ ਸੱਤ ਹਜ਼ਾਰ ਕਰੋੜ ਦੀ ਜਾਂ ਦਸ ਹਜ਼ਾਰ ਕਰੋੜ ਦੀ ਅਗਰ ਸ਼ਰਾਬ ਵਿਕੇਗੀ ਤੇ ਇੱਕ ਬੰਦੇ ਨੂੰ ਹਜ਼ਾਰ ਕਰੋੜ ਰੁਪਇਆ, ਬਾਰਾਂ ਸੌ ਕਰੋੜ ਰੁਪਇਆ ਮਿਲੇਗਾ ਬਿਨਾਂ ਕਿਸੇ ਕੁਝ ਕੀਤੇ ਹੋਏ। ਬਾਰਾਂ ਸੌ ਕਰੋੜ ਰੁਪਇਆ ਬਿਨਾਂ ਕੁਝ ਕੰਮ ਕੀਤੇ, ਕੇਵਲ ਵਿਚਲਾ ਦਲਾਲ ਆ ਬਸ, ਹੋਰ ਉਹਦਾ ਕੋਈ ਕੰਮ ਹੀ ਨਹੀਂ ਹੈਗਾ। ਤੇ ਤੁਸੀਂ ਦੱਸੋ, ਇਹ ਇਮਾਨਦਾਰੀ ਵਾਲਾ ਕੰਮ ਹੋ ਸਕਦਾ ਜਾਂ ਬੇਈਮਾਨੀ ਵਾਲਾ?
ਸਿਰਸਾ ਜੀ, ਪਰ ਅਰਵਿੰਦ ਕੇਜਰੀਵਾਲ ਦੀ ਗੱਲ ਕੀਤੀ ਜਾਵੇ, ਦਿੱਲੀ ਦੇ ਮੁੱਖ ਮੰਤਰੀ ਦੀ, ਉਹ ਤਾਂ ਆਪਦੇ ਕੋਲ ਕੋਈ ਪੋਰਟਫੋਲੀਓ ਉਹਨਾਂ ਨੇ ਰੱਖਿਆ ਨਹੀਂ ਹੋਇਆ, ਉਹਨਾਂ ਦੀ ਕਿਸੇ ਫਾਈਲ ਤੇ ਸਿਗਨੇਚਰ ਨਹੀਂ ਹੈ। ਨਹੀਂ ਨਹੀਂ ਫਿਰ ਕੀ ਕਾਰਨ ਹੈ ਕਿ ਈਡੀ ਜਿਹੜੀ ਹੈ ਉਹਨਾਂ ਨੂੰ ਪੁੱਛਗਿੱਛ ਲਈ ਸੱਦਦੀ ਹੈ ਬਾਰ-ਬਾਰ?
ਹਾਂ, ਤੁਸੀਂ ਅੱਛਾ ਹੈ, ਵੈਸੇ ਬੜਾ ਟਾਈਮ ਲੈ ਲਿਆ ਮੇਰਾ ਅੱਜ, ਆਪਣਾ ਵੀ ਮੈਨੂੰ ਵੀ ਬੜਾ ਟਾਈਮ ਦਿੱਤਾ ਤੁਸੀਂ, ਪਰ ਮੈਂ ਤੁਹਾਨੂੰ ਇਹ ਆਖਰ 'ਚ ਇੱਕ ਜਾਣਕਾਰੀ ਦੇ ਕੇ ਮੈਂ ਨਿਕਲਣਾ ਹੈ, ਪਰ ਮੈਂ ਤੁਹਾਨੂੰ ਬਹੁਤ ਇੰਪੋਰਟੈਂਟ ਜਾਣਕਾਰੀ ਦਿੰਦਾ ਹਾਂ।
ਜੀ
ਅਰਵਿੰਦ ਕੇਜਰੀਵਾਲ ਜੀ ਬਹੁਤ ਸਮਝਦਾਰ ਨੇ, ਪਰ ਕੋਈ ਕਿੰਨਾ ਵੀ ਸਮਝਦਾਰ ਹੋਵੇ, ਜਦੋਂ ਤੁਸੀਂ ਗਲਤ ਕੰਮ ਕਰਦੇ ਜੇ ਕਿਤੇ ਨਾ ਕਿਤੇ ਫਸ ਹੀ ਜਾਂਦੇ ਜੀ। ਕਿੱਥੇ ਫਸੇ ਅਰਵਿੰਦ ਕੇਜਰੀਵਾਲ? ਜਦੋਂ ਦਿੱਲੀ ਦੀ ਸ਼ਰਾਬ ਐਕਸਾਈਜ਼ ਪਾਲਿਸੀ ਬਣੀ, ਅਰਵਿੰਦ ਕੇਜਰੀਵਾਲ ਜੀ ਨੇ ਇੱਕ ਮੀਟਿੰਗ ਕਰਕੇ ਤੇ ਸਾਰੇ ਅਧਿਕਾਰ ਜਿਹੜੇ ਸੀਗੇ ਇੱਕ ਗਰੁੱਪ ਆਫ ਮਿਨਿਸਟਰਸ ਦੇ ਦਿੱਤਾ, G O M, group of ministers ਨੂੰ ਅਧਿਕਾਰ ਦੇ ਦਿੱਤੇ, ਜਿਹ 'ਚ ਤਿੰਨ ਮਿਨਿਸਟਰ ਸੀਗੇ। ਲੇਕਿਨ ਜਦੋਂ ਅਧਿਕਾਰ ਦਿੱਤੇ, ਉਹਦੇ 'ਚ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਇਲੀਗਲ ਕੰਮ ਜਿੱਤੇ ਸਾਈਨ ਕੀਤੇ, ਉਹ ਕੀ ਸੀਗਾ? ਉਹ ਇਹ ਸੀ ਕਿ ਇਹ ਗਰੁੱਪ ਆਫ ਮਿਨਿਸਟਰਸ ਜਿਹੜੀ ਪਾਲਿਸੀ ਬਣਾ ਰਹੇ ਨੇ, ਇਸ ਤੋਂ ਬਾਅਦ ਇਹਨਾਂ ਗਰੁੱਪ ਆਫ ਮਿਨਿਸਟਰਸ ਨੂੰ ਅਗਰ ਕੋਈ ਅਮੈਂਡਮੈਂਟ ਕਰਨੀ ਹੋਊਗੀ ਤੇ ਕਿਸੇ ਦੀ ਲੋੜ ਨਹੀਂ, ਮਨੀਸ਼ ਸਿਸੋਦੀਆ ਇਕੱਲਾ ਹੀ ਆਪਣੀ ਅਮੈਂਡਮੈਂਟ ਕਰ ਸਕਦਾ ਪਾਲਿਸੀ ਅੰਦਰ, ਇਹਦੇ 'ਚ ਕੈਬਨਿਟ ਦੀ ਲੋੜ ਨਹੀਂ ਪਏਗੀ। ਥੋੜਾ ਤਵੱਜੋ ਦਿਓ ਜੀ, ਕੈਬਨਿਟ ਨੂੰ ਬੁਲਾਉਣ ਦੀ ਲੋੜ ਨਹੀਂ ਪਊਗੀ, ਬਿਨਾਂ ਕੈਬਨਿਟ ਦੇ ਹੀ ਇਹ ਆਪਣੀ ਮਰਜ਼ੀ ਨਾਲ ਹੀ ਇਹਨੂੰ ਚੇਂਜ ਕਰ ਸਕਦੇ ਨੇ। ਐਸਾ ਕੋਈ ਸਿਸਟਮ 'ਚ ਪ੍ਰੋਵੀਜ਼ਨ ਨਹੀਂ ਹੈਗਾ, ਇੱਕ ਗੱਲ। ਦੂਜੀ ਗੱਲ, ਜਿਹੜੇ ਪੈਸੇ ਲਏ ਗਏ ਉਹ ਗੋਆ, ਅਸਾਮ ਔਰ ਪੰਜਾਬ, ਗੋਆ, ਗੁਜਰਾਤ ਔਰ ਪੰਜਾਬ ਦੇ ਇਲੈਕਸ਼ਨਾਂ 'ਚ ਖਰਚ ਹੋਏ। ਗੋਆ ਦੀ ਜਿਹੜੇ ਇਲੈਕਸ਼ਨਾਂ 'ਚ ਪੈਸਾ ਗਿਆ, ਉਹਦੇ ਬਕਾਇਦਾ ਸਾਰੇ ਡਾਕੂਮੈਂਟ, ਹਵਾਲੇ ਦਾ ਰੈਫਰੈਂਸ, ਖਰਚੇ ਦਾ ਹਿਸਾਬ, ਸਾਢੇ ਤਿੰਨ ਸੌ ਕਰੋੜ ਦੀ ਟ੍ਰੇਲ ਆਮ ਆਦਮੀ ਪਾਰਟੀ ਦੀ ਮਿਲ ਗਈ। ਆਮ ਆਦਮੀ ਪਾਰਟੀ ਨੇ ਆਪਣੇ ਘਰ 'ਚ ਜਿਹੜਾ ਪੈਸਾ ਖੜਿਆ ਸੋ ਖੜਿਆ, ਲੇਕਿਨ ਪੋਲੀਟੀਕਲੀ ਜਿਹੜਾ ਪੈਸਾ ਇਸਤੇਮਾਲ ਕੀਤਾ, ਜਿਹੜਾ ਕਿ ਸ਼ਰਾਬ ਘੁਟਾਲੇ ਦੇ ਲੋਕਾਂ ਤੋਂ ਲਿਆ ਸੀ, ਲੈ ਕੇ ਹਵਾਲੇ ਦੇ ਰਾਹੀਂ ਭੇਜਿਆ ਸੀ, ਉਹਦੀ ਸਾਰੀ ਦੀ ਸਾਰੀ ਡਿਟੇਲਸ ਮਿਲ ਗਈ। ਇਸ ਕਰਕੇ ਅਰਵਿੰਦ ਕੇਜਰੀਵਾਲ ਜੀ ਦੋ ਕਾਰਨਾਂ ਤੋਂ ਦੋਸ਼ੀ ਆ। ਇੱਕ, ਉਹਨਾਂ ਦੀ ਪਾਰਟੀ ਬੈਨੀਫੀਸ਼ੀਅਰੀ ਹੈ ਇਸ ਅਮਾਉਂਟ ਦੀ। ਸੁਪਰੀਮ ਕੋਰਟ ਨੇ ਕਿਹਾ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਕਿਹਾ ਇਹਦੇ ਅੰਦਰ ਅਕਿਊਜ਼ਡ ਬਣਾ ਰਹੇ ਜੇ, ਤੇ ਈਡੀ ਨੇ ਜਵਾਬ ਦਿੱਤਾ ਹਾਂ, ਅਸੀਂ ਇਹ 'ਚ ਅਕਿਊਜ਼ਡ ਆਮ ਆਦਮੀ ਪਾਰਟੀ ਨੂੰ ਬਣਾ ਰਹੇ ਹਾਂ। ਇਸ ਕਰਕੇ ਅੱਜ ਉਹਨਾਂ ਦੇ ਪ੍ਰਧਾਨ ਦੇ ਰੂਪ ਅੰਦਰ ਅਰਵਿੰਦ ਕੇਜਰੀਵਾਲ ਅਕਿਊਜ਼ ਨੇ। ਔਰ ਦੂਜਾ, ਪਾਲਿਸੀ ਜਿਹੜੀ ਬਦਲੀ ਗਈ, ਉਹਨੂੰ ਬਦਲਣ ਦੀ ਜਿਹੜੀ ਇਜਾਜ਼ਤ ਦੇ ਦਿੱਤੀ ਸੀ ਬਿਨਾਂ ਕੈਬਨਿਟ ਦੀ ਜਾਣਕਾਰੀ ਚ ਲਿਆਂਦੇ ਬਿਨਾਂ ਦਿੱਤੀ ਜਾਏਗੀ, ਉਹ ਅਰਵਿੰਦ ਕੇਜਰੀਵਾਲ ਜੀ ਦੋਸ਼ੀ ਨੇ ਦੋਵਾਂ ਕਾਰਨਾਂ ਤੋਂ।
ਜੀ ਬਹੁਤ ਧੰਨਵਾਦ ਸਿਰਸਾ ਜੀ, ਸਾਰੀ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਲਈ। ਤੁਸੀਂ ਸਾਨੂੰ ਬਿਹਤਰ ਤਰੀਕੇ ਨਾਲ ਦੱਸ ਸਕਦੇ ਸੀ ਕਿਉਂਕਿ ਤੁਹਾਡੇ ਵੱਲੋਂ ਹੀ ਕੰਪਲੇਂਟ ਜਿਹੜੀ ਉਹ ਫਾਈਲ ਕੀਤੀ ਗਈ ਸੀ ਤੇ ਤੁਹਾਡੇ ਵੱਲੋਂ ਈਡੀ ਤੇ ਸੀਬੀਆਈ ਨੂੰ ਅਪਰੋਚ ਵੀ ਕੀਤਾ ਗਿਆ ਸੀ। ਖੈਰ, ਐਡਵੋਕੇਟ ਕੀ ਬੋਲ ਰਹੇ ਨੇ ਅਰਵਿੰਦ ਕੇਜਰੀਵਾਲ ਦੇ, ਇੱਕ ਵਾਰ ਉਹ ਤੁਹਾਨੂੰ ਸੁਣਾ ਦਿੰਦੇ।
एप्लीकेशन मूव कर सकते हो अपीयरेंस के लिए, तो वो जज डिसाइड करेगी। पर हमने आज मिस्टर केजरीवाल अपीयर हुए हैं पंद्रह, क्योंकि बेलेबल ऑफेंस है तो पंद्रह पंद्रह हजार के दो अलग अलग केसों में बॉन्ड और श्योरिटी बॉन्ड दिए जो एक्सेप्ट कर लिए हैं। हमने एक एप्लीकेशन लगाई है दो सौ सात और इक्यानवे सीआरपीसी में कि हमारे को डेफिशिएंट कॉपीज सप्लाई की जाए जो इन्होंने रिलाई की हुई हैं। और ईडी ने एक एप्लीकेशन लगाई है दो सौ चौरानवे सीआरपीसी में कि अक्यूज को कहा जाए कि डॉक्यूमेंट्स का एडमिशन और डिनायल करे। इसके लिए दोनों के एप्लीकेशंस में रिप्लाई और बहस के लिए एक अप्रैल की डेट जज साहब ने दी है सवा दस बजे।
तो क्या मुख्यमंत्री जी को अब दोबारा आना नहीं पड़ेगा?
अगर उनकी एग्जम्पशन हुई या वीडियो से वीडियो के थ्रू कॉन्फ्रेंसिंग अलाउ हुई तो ठीक है, नहीं तो कानून में तो हर डेट पे आना ही पड़ता है।